ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਪਿੰਡ ਦੋਦਾ, ਮੁਕਤਸਰ ਜ਼ਿਲ੍ਹੇ ਦਾ ਪਿੰਡ ਆ ਦੋਸਤੋ, ਤੇ ਤਹਿਸੀਲ ਦੋਸਤੋ ਇਸ ਪਿੰਡ ਨੂੰ ਗਿੱਦੜਬਾਹਾ ਪੈ ਜਾਂਦੀ ਹੈ। ਬਾਈ ਹਰਾਂ ਦਾ ਦੋਸਤੋ ਖੇਤੀਬਾੜੀ ਦਾ ਕੰਮ ਆ ਤੇ ਘਰ ਦੇ ਹੀ ਦੋਸਤੋ ਪਸ਼ੂ ਆ। ਅੱਜ ਦੋਸਤੋ ਇੱਕ ਦੂਜਾ ਸੂਆ ਝੋਟੀ ਵਿਕਾਊ ਆ ਦੋਸਤੋ, ਗੱਭਣ ਆ। ਬਣਦੀ ਡਿਟੇਲ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ ਚੈਨਲ ਨੂੰ ਸੁਖਰਾਜ ਡੇਅਰੀ ਫਾਰਮ ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਆਓ ਲੈਂਦੇ ਆ ਜਾਣਕਾਰੀ ਤੇ ਕਰਦੇ ਆ ਦੋਸਤੋ ਤੁਹਾਡੇ ਨਾਲ ਸਾਂਝੀ। ਆਓ ਬਾਈ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਠੀਕ ਠਾਕ ਜੀ।
ਨਾਂ ਦੱਸਿਓ ਜੀ ਇੱਕ ਵਾਰੀ ਆਪਣਾ।
ਆਪਣਾ ਨਾਮ ਮੰਗਲ ਸਿੰਘ ਜੀ।
ਮੰਗਲ ਸਿੰਘ, ਤੇ ਨੰਬਰ ਵੀ ਦੱਸਿਓ ਜੀ ਆਪਣਾ।
ਅਠਾਨਵੇਂ ਸੱਤ ਸੌ ਇਕਾਹਠ ਸੰਤਾਲੀ ਚਾਰ ਛਿਆਲੀ।
ਦੁਬਾਰੇ ਫੇਰ ਦੱਸ ਦਿਓ।
ਅਠਾਨਵੇਂ ਸੱਤ ਸੌ ਇਕਾਹਠ ਸੰਤਾਲੀ ਚਾਰ ਛਿਆਲੀ।
ਠੀਕ ਹੈ ਜੀ। ਇਹ ਬਾਈ ਝੋਟੀ ਘਰ ਦੀ ਹੈ ਜੀ?
ਘਰ ਦੀ ਹੈ ਜੀ।
ਕਿੰਨਵਾਂ ਸੂਆ ਸੂੰਦੀ ਹੈ ਜੀ?
ਦੂਜਾ ਸੂਆ ਜੀ।
ਦੂਜਾ ਸੂਆ। ਪਹਿਲੇ ਸੂਏ ਕਿੰਨਾ ਕੁ ਦੁੱਧ ਕੱਢਿਆ ਜੀ?
ਪਹਿਲੇ ਸੂਏ ਸੋਲਾਂ ਲੀਟਰ ਪਲੱਸ ਕੱਢਿਆ ਜੀ ਇਹਦੇ।
ਸੋਲਾਂ ਲੀਟਰ ਪਲੱਸ ਕੱਢਿਆ। ਐਤਕੀ ਕਿੰਨਾ ਕੁ ਪਾ ਦੂਗੀ?
ਐਤਕੀ ਦੁੱਧ ਪਾਉਣਾ ਚਾਹੀਦਾ ਇਹਨੂੰ ਵੀਹ ਲੀਟਰ।
ਵੀਹ ਲੀਟਰ ਪਾ ਦੂਗੀ। ਕਿੰਨੇ ਕੁ ਦਿਨ ਲੈ ਜੂਗੀ ਵੀ?
ਇਹ ਦਸ ਦਿਨ ਲੈ ਸਕਦੀ ਜੀ।
ਹਜੇ ਦਸ ਦਿਨ ਲੈ ਜੂਗੀ।
ਹਾਂਜੀ।
ਲਓ ਵੀ ਸੱਜਣੋ, ਸੋਹਣੇ ਮੂੰਹ ਮੱਥੇ ਦੇ ਵਿੱਚ ਆ, ਵੇਖ ਸਕਦੇ ਆ, ਰਾਜੀ ਪਲੀ ਆ। ਬਾਕੀ ਸੰਭਾਈ ਦੋਸਤੋ ਘਰੇਲੂ ਪਰਿਵਾਰ, ਖੇਤੀ ਬਾੜੀ ਕਰਨ ਵਾਲਾ ਪਰਿਵਾਰ ਆ ਦੋਸਤੋ, ਸੰਭਾਈ ਬਹੁਤ ਜ਼ਿਆਦੇ ਆ, ਵੇਖ ਸਕਦੇ ਆ ਰਾਜੀ ਪਲੀ ਆ। ਮੱਥੇ ਦੇ ਵਿੱਚ ਬੱਲ ਆ ਦੋਸਤੋ, ਅੱਖਾਂ ਦੋਵੇਂ ਚਿੱਟੀਆਂ ਤੇ ਇੱਕ ਪੈਰ ਦੋਸਤੋ ਮਗਰਲਾ ਚਿੱਟਾ ਤੇ ਪੂਛ ਵੀ ਦੋਸਤੋ ਅੱਧੀ ਚਿੱਟੀ ਆ ਤੇ ਰਾਜੀ ਪਲੀ ਦੋਸਤੋ ਬਹੁਤ ਆ। ਪਹਿਲੇ ਸੂਏ ਸੋਲਾਂ ਸਾਢੇ ਸੋਲਾਂ ਲੀਟਰ ਬਾਈ ਦੱਸਣ ਮੁਤਾਬਕ ਦੋਸਤੋ ਦੁੱਧ ਕੱਢਿਆ। ਹਵਾਨੇ ਦੀ ਤਿਆਰੀ ਵੇਖ ਸਕਦੇ ਆ ਦੋਸਤੋ। ਬਾਈ ਗੱਲ ਕਰ ਰਹੇ ਸੀ ਵੀ ਮੌਕੇ ਤੇ ਹੀ ਦੋਸਤੋ ਇਹ ਲਾਉਂਦੀ ਆ ਤੇ ਐਤਕੀ ਦੋਸਤੋ ਉਮੀਦ ਆ ਵੀ ਵੀਹ ਲੀਟਰ ਦੋਸਤੋ ਦੁੱਧ ਪਿਆ ਜੂਗੀ, ਵੇਖ ਸਕਦੇ ਆ। ਬਾਕੀ ਦੋਸਤੋ ਸੀਲ ਠੰਡੀ ਆ, ਸੋਹਣਾ ਥਣ ਲੱਗਿਆ ਦੋਸਤੋ, ਵੇਖ ਸਕਦੇ ਆ।
ਮੁੜ ਗਏ।
ਬਹੁਤ ਖੜ ਜਾ, ਬਹੁਤ ਰਾਜੀ ਪਲੀ ਹੈ ਦੋਸਤੋ। ਪਿੱਠ ਪੂੜਾ ਵੇਖ ਸਕਦੇ ਆ, ਬਿਲਕੁਲ ਗੋਲ ਪਈ ਆ ਦੋਸਤੋ, ਰਾਜੀ ਪਲੀ ਆ। ਤੇ ਤੋਰ ਕੇ ਦੋਸਤੋ ਤੁਹਾਨੂੰ ਵਿਖਾ ਦਿੰਨੇ ਆ, ਤੋਰੋ ਜੀ। ਵੇਖ ਸਕਦੇ ਆ ਦੋਸਤੋ ਹਵਾਨੇ ਦੀ ਤਿਆਰੀ ਤੁਸੀਂ ਵੇਖ ਸਕਦੇ ਆ। ਹਜੇ ਅੰਕਲ ਜੀ ਦੇ ਦੱਸਣ ਮੁਤਾਬਕ ਦੋਸਤੋ ਦਸ ਦਿਨ ਇਹਨੇ ਲੈ ਜਾਣੇ ਆ। ਬਾਕੀ ਦੋਸਤੋ ਸੀਲ ਠੰਡੀ ਆ, ਐਂ ਲੱਗਦਾ ਦੋਸਤੋ ਜਿਵੇਂ ਕੋਈ ਝੋਟਾ ਤੁਰਿਆ ਜਾਂਦਾ ਤੇ ਇੰਨੀ ਰਾਜੀ ਆ ਦੋਸਤੋ, ਵੇਖ ਸਕਦੇ ਆ। ਦਸ ਦਿਨ ਦੱਸਣ ਮੁਤਾਬਕ ਹਜੇ ਲੈ ਜਾਣੇ ਆ।
ਮੁੜ ਗਏ।
ਹਾਂ, ਮੋੜ ਲਓ। ਇੱਥੇ ਆਓਗੇ ਤਾਂ ਦੋਸਤੋ ਤੁਹਾਨੂੰ ਜ਼ਰੂਰ ਪਸੰਦ ਆਊਗੀ। ਪਿੰਡ ਦੋਦਾ ਤੇ ਗਿੱਦੜਬਾਹਾ ਤਹਿਸੀਲ ਆ ਦੋਸਤੋ। ਬਾਰ-ਬਾਰ ਦੋਸਤੋ ਬਾਈ ਹਰਾਂ ਦਾ ਘਰ ਆ, ਟਿੱਬੀਆਂ ਤੇ ਰਹਿੰਦੇ ਆ, ਟਿੱਬੀਆਂ ਬੋਲਦੇ ਆ ਦੋਸਤੋ, ਜਿਵੇਂ ਕੋਈ ਢਾਣੀ ਹੁੰਦੀ ਐ ਇਸੇ ਤਰ੍ਹਾਂ। ਤੇ ਰੇਟ ਆ ਜਿਹੜਾ ਦੋਸਤੋ ਆਪਾਂ ਬਾਈ ਤੋਂ ਇਹਦਾ ਪੁੱਛ ਲੈਂਦੇ ਆ ਕੀ ਰੇਟ ਕਰਨਗੇ।
ਮਗਰਲਾ ਪੈਰ ਦੋਸਤੋ ਦੋਵੇਂ ਥੋੜੇ ਜਿਹੇ ਵਾਈਟਨੈਸ ਹੈਗੇ ਆ, ਦੇਖ ਸਕਦੇ ਆ ਮਗਰਲਿਆਂ ਪੈਰਾਂ ਦੇ ਵਿੱਚ ਹੈਗੀ ਆ। ਕੀ ਰੇਟ ਕਰਾਂਗੇ ਜੀ?
ਇਹਦਾ ਰੇਟ ਜੀ ਦੋ ਲੱਖ ਚਾਲੀ ਹਜ਼ਾਰ ਹੈ ਜੀ।
ਦੋ ਲੱਖ ਚਾਲੀ ਹਜ਼ਾਰ, ਮਾਨਤਾਨ ਹੋ ਜੂਗਾ ਜੀ?
ਹੋ ਜੂ ਜੀ, ਮੌਕੇ ਤੇ ਹੋ ਜੂ।
ਲਓ ਵੀ ਸੱਜਣੋ, ਦੋ ਲੱਖ ਤੇ ਚਾਲੀ ਹਜ਼ਾਰ ਰੁਪਈਆ ਡਿਮਾਂਡ ਆ। ਬਾਕੀ ਦੋਸਤੋ ਮੌਕੇ ਤੇ ਮਾਨਤਾਨ ਹੋ ਜਾਂਦਾ ਹੁੰਦਾ, ਜਿੰਨੇ ਹੀ ਤੁਹਾਨੂੰ ਜਚੇ ਦੋਸਤੋ ਤੁਸੀਂ ਇੱਥੇ ਆ ਕੇ ਆਪਦੀ ਤਸੱਲੀ ਕਰ ਲੈਣੀ ਆ। ਸਿੰਗਾਂ ਨੂੰ ਦੋਸਤੋ ਘੋਨੀ ਆ, ਸਿੰਗ ਦਗਾਏ ਹੋਏ ਆ। ਤੇ ਜਿਸ ਕਿਸੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ।
ਇਹ ਦੋ।
ਤੇ ਬਾਈ ਦਾ ਨੰਬਰ ਦੋਸਤੋ ਸਕਰੀਨ ਦੇ ਉੱਪਰਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਆ ਸੌਦਾ ਕਰਨ ਲਈ। ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਸੱਜਣੋ। ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।